ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi ਚੈਨਲ 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ ਤੇ ਇਸ ਵੀਡੀਓ 'ਚ ਤੁਹਾਡੇ ਨਾਲ ਗੱਲਬਾਤ ਕਰਨੀ ਆ। ਕਈ ਨਾ ਕਿਸਾਨ ਵੀਰਾਂ ਦਾ ਸਵਾਲ ਹੁੰਦਾ ਜੀ ਕਿ ਜਿਵੇਂ ਖਾਸ ਤੌਰ 'ਤੇ ਬਾਸਮਤੀ ਦੀ ਫਸਲ 'ਚ ਗੱਲ ਕਰ ਲਈਏ ਕਿ ਸਾਡੇ ਪਿਛਲੇ ਸਾਲ ਬਾਸਮਤੀ ਦੇ ਵਿੱਚ ਚਿੱਟੀਆਂ ਮੁੰਜਰਾਂ ਬਹੁਤ ਜ਼ਿਆਦਾ ਹੋ ਗਈਆਂ ਸੀਗੀਆਂ, ਝਾੜ 'ਤੇ ਕਾਫੀ ਅਸਰ ਪਿਆ ਸੀਗਾ, ਅਤੇ ਅਸੀਂ ਜਿਹੜੀ ਹੈਗੀ ਆ ਕੀਟਨਾਸ਼ਕ ਦਵਾਈ ਜਿਹੜੀ ਗੋਭ ਦੀ ਸੁੰਡੀ ਵਾਸਤੇ ਉਹ ਥੱਲੇ ਛੱਟਾ ਦੇਣ ਵਾਸਤੇ ਦਾਣੇਦਾਰ, ਕਿਉਂਕਿ ਦਾਣੇ ਬਾਸਮਤੀ ਦੇ ਵਿੱਚ ਦਾਣੇਦਾਰ ਜਿਹੜੇ ਕੀਟਨਾਸ਼ਕ ਉਹ ਵੀ ਰਿਕਮੈਂਡਡ ਆ, ਸਪਰੇਅ ਵੀ ਰਿਕਮੈਂਡਡ ਆ, ਪਰ ਝੋਨੇ ਦੇ ਵਿੱਚ ਆਪਾਂ ਦਾਣੇਦਾਰ ਕੀਟਨਾਸ਼ਕਾਂ ਦੀ ਵਰਤੋਂ ਨਹੀਂ ਕਰਨੀ, ਝੋਨੇ ਦੇ ਵਿੱਚ ਆਪਾਂ ਸਪਰੇਅ ਕਰਨੀ ਆ। ਤਾਂ ਉਹ ਅਸੀਂ ਕਦੋਂ ਪਾਈਏ ਕਿ ਸਾਡੇ ਜਿਹੜੀਆਂ ਚਿੱਟੀਆਂ ਮੁੰਜਰਾਂ ਜ਼ਿਆਦਾ ਨਾ ਆਉਣ ਅਤੇ ਸਾਡੇ ਝਾੜ 'ਤੇ ਅਸਰ ਨਾ ਪਵੇ, ਉਹਦੇ ਬਾਰੇ ਆਪਾਂ ਗੱਲਬਾਤ ਕਰਨੀ। ਜੇ ਕੋਈ ਨਵੇਂ ਕਿਸਾਨ ਵੀਰ ਜੁੜੇ, ਉਹਨਾਂ ਨੂੰ ਬੇਨਤੀ ਹੈ ਕਿ ਚੈਨਲ ਸਬਸਕ੍ਰਾਈਬ ਕਰਕੇ ਬੈਲ ਵਾਲਾ ਬਟਨ ਦੱਬ ਲਓ। ਜੇ ਫੇਸਬੁੱਕ ਪੇਜ 'ਤੇ ਦੇਖ ਰਹੇ ਤਾਂ ਪੇਜ ਫੋਲੋ ਕਰ ਸਕਦੇ ਆ ਤਾਂ ਕਿ ਹਰ ਇੱਕ ਨਵੀਂ ਅਪਡੇਟ ਤੁਹਾਨੂੰ ਮਿਲਦੀ ਰਹੇ। ਪਹਿਲੀ ਗੱਲ ਤਾਂ ਇਹ ਕਿ ਜਿਹੜੀਆਂ ਕੀਟਨਾਸ਼ਕ ਦਾਣੇਦਾਰ ਅਤੇ ਸਪਰੇਆਂ ਰਿਕਮੈਂਡੇਸ਼ਨ ਦੇ ਵਿੱਚ ਤੁਹਾਨੂੰ ਮੈਂ ਦੱਸ ਦਿੰਦਾ, ਇੱਕ ਤਾਂ ਡੋਜ਼ ਕਈ ਕਿਸਾਨ ਵੀਰ ਬਹੁਤ ਜ਼ਿਆਦਾ ਡਬਲ ਡੋਜ਼ ਵਰਤ ਲੈਂਦੇ ਆ, ਜਿਹਦੇ ਵਿੱਚ ਖਾਸ ਤੌਰ 'ਤੇ ਜਿਹੜੀ ਫੇਮ ਆ ਉਹ ਵੀਹ ਐਮ ਐਲ ਵਰਤਣੀ ਹੁੰਦੀ, ਕਿਸਾਨ ਵੀਰ ਪੱਚੀ, ਤੀਹ, ਪੈਂਤੀ, ਚਾਲੀ ਐਮ ਐਲ ਤੱਕ ਵੀ ਵਰਤ ਲੈਂਦੇ। ਡਬਲ ਡੋਜ਼ ਮਤਲਬ ਡਬਲ ਖਰਚਾ। ਇਹ ਤੋਂ ਬਾਅਦ ਆ ਗਈ ਜੀ ਟਕੂਮੀ। ਟਕੂਮੀ ਜਿਹੜੀ ਪੰਜਾਹ ਗ੍ਰਾਮ ਰਿਕਮੈਂਡੇਸ਼ਨ ਆ। ਟੈਕਨੀਕਲ ਫੇਮ ਦਾ ਅਤੇ ਟਕੂਮੀ ਦਾ ਇੱਕੋ ਜਿਹਾ ਹੁੰਦਾ, ਫਲੂਬੈਂਡਾਮਾਈਡ, ਪਰਸੈਂਟੇਜ ਦਾ ਫਰਕ ਹੈ। ਟਕੂਮੀ ਦੇ ਵਿੱਚ ਵੀਹ ਪਰਸੈਂਟ ਹੁੰਦੀ ਹੈ ਅਤੇ ਇਹ ਸੁੱਕੀ ਹੁੰਦੀ ਹੈ, ਮਤਲਬ ਦਾਣੇਦਾਰ ਫੋਰਮ ਦੇ ਵਿੱਚ ਹੁੰਦੀ ਹੈ, ਅਤੇ ਫੇਮ ਆ ਜਿਹੜੀ ਲਿਕੁਇਡ ਹੁੰਦੀ ਅਤੇ ਉਨਤਾਲੀ ਪੁਆਇੰਟ ਪੈਂਤੀ ਪਰਸੈਂਟ ਹੁੰਦੀ ਆ। ਅਤੇ ਇਹ ਤੋਂ ਇਲਾਵਾ ਕੋਰਾਜਨ ਆ ਜਿਹੜੀ ਉਹ ਸੱਠ ਐਮ ਐਲ ਤੱਕ ਵਰਤ ਸਕਦੇ ਆ। ਇਹ ਤੋਂ ਅਗਾਂਹ ਜਿਹੜੀ ਇੱਕ ਕਾਰਟਪ ਹਾਈਡਰੋਕਲੋਰਾਈਡ ਆ ਪਝੱਤਰ ਤਾਕਤ ਦੀ ਮੋਟਰ ਨਾਂ 'ਤੇ ਆਉਂਦੀ ਆ, ਉਹ ਵੀ ਜਿਹੜੀ ਹੈਗੀ ਆ ਦਾਣੇਦਾਰ ਫੋਰਮ ਦੇ ਵਿੱਚ ਆਉਂਦੀ, ਇੱਕ ਸੌ ਸੱਤਰ ਗ੍ਰਾਮ ਆਪਾਂ ਪ੍ਰਤੀ ਏਕੜ ਦੇ ਹਿਸਾਬ ਨਾਲ ਉਹਦੀ ਸਪਰੇਅ ਕਰਨੀ ਹੁੰਦੀ ਆ। ਜਾਂ ਫਿਰ ਪੰਦਰਾਂ ਗ੍ਰਾਮ ਫਿਪਰੋਨਿਲ ਆ ਜਿਹੜੀ ਅੱਸੀ ਪਰਸੈਂਟ ਡਬਲਿਊ ਜੀ, ਇਹਨੂੰ ਆਪਾਂ ਸੌ ਲੀਟਰ ਪਾਣੀ 'ਚ ਘੋਲ ਕੇ ਇਹਦੀ ਸਪਰੇਅ ਕਰ ਸਕਦੇ ਹੁੰਦੇ ਹਾਂ। ਬਾਸਮਤੀ ਦੀ ਫਸਲ ਵਾਸਤੇ ਤੁਹਾਨੂੰ ਦੱਸ ਰਿਹਾ। ਕਦੋਂ? ਜਦੋਂ ਆਪਾਂ ਨੂੰ ਦੋ ਪਰਸੈਂਟ ਗੋਭਾਂ, ਸੌ ਮਗਰ ਦੋ ਗੋਭਾਂ ਜਦੋਂ ਸੁੱਕੀਆਂ ਨਜ਼ਰ ਆਉਂਦੀਆਂ ਨੇ, ਉਦੋਂ ਪਹਿਲਾਂ ਆਪਾਂ ਨੂੰ ਜੇ ਮੰਨ ਲਓ ਕਿਤੇ ਆਪਾਂ ਨੂੰ ਕਿੱਲੇ ਦੇ ਵਿੱਚ ਦੋ ਚਾਰ ਗੋਭਾਂ ਸੁੱਕੀਆਂ ਨਜ਼ਰ ਆ ਗਈਆਂ ਤਾਂ ਆਪਾਂ ਨੂੰ ਕੋਈ ਜ਼ਰੂਰਤ ਨਹੀਂ, ਨਾ ਕੋਈ ਫਾਇਦਾ ਜਿਹੜਾ ਸਪਰੇਅ ਕਰਨ ਦਾ ਜਾਂ ਦਾਣੇਦਾਰ ਕੀਟਨਾਸ਼ਕ ਪਾਉਣ ਦਾ। ਤਾਂ ਸੌ ਮਗਰ ਜੋ ਦੋ ਗੋਭਾਂ, ਖਾਸ ਤੌਰ 'ਤੇ ਤੁਸੀਂ ਜਿਹੜਾ ਜੇ ਚੈੱਕ ਕਰਨਾ ਨਾ, ਤਾਂ ਜਿੱਥੇ ਛਾਂ ਹੈ, ਤੁਹਾਡੇ ਕਿਤੇ ਦਰੱਖਤ ਹੈ ਜਾਂ ਨੇੜੇ ਵੱਟਾਂ ਬੰਨਿਆਂ ਦੇ ਨੇੜੇ ਜਿਹੜਾ ਤੁਸੀਂ ਖੇਤ ਚੈੱਕ ਕਰਦੇ ਰਹੋ, ਤਾਂ ਉੱਥੇ ਤੁਹਾਨੂੰ ਗੋਭਾਂ ਜਿਹੜੀਆਂ ਹੈਗੀਆਂ ਸੁੱਕੀਆਂ ਨਜ਼ਰ ਆ ਜਾਣਗੀਆਂ। ਤਾਂ ਉੱਥੋਂ ਤੁਸੀਂ ਜਿਹੜਾ ਹੈਗਾ ਦੋ ਚਾਰ ਥਾਵਾਂ ਤੋਂ ਚੈੱਕ ਕਰੋ, ਜੇ ਤੁਹਾਨੂੰ ਲੱਗਦਾ ਗੋਭਾਂ ਵੱਧ ਸੁੱਕੀਆਂ ਤਾਂ ਫਿਰ ਤੁਸੀਂ ਜਿਹੜੀ ਸਪਰੇਅ ਪਾਉਣੀ ਕਰਨੀ ਹੈ ਜਾਂ ਦਾਣੇਦਾਰ ਕੀਟਨਾਸ਼ਕ ਪਾਉਣਾ, ਵਰਨਾ ਨਹੀਂ ਪਾਉਣਾ ਗਾ। ਇਸੇ ਤਰ੍ਹਾਂ ਝੋਨੇ ਦੇ ਫਸਲ 'ਚ ਜਿਹੜੀਆਂ ਪੰਜ ਪਰਸੈਂਟ ਗੋਭਾਂ ਸੁੱਕੀਆਂ 'ਤੇ, ਕਿਉਂਕਿ ਝੋਨਾ ਥੋੜ੍ਹਾ ਜਿਹਾ ਸਖਤ ਜਾਨ ਹੁੰਦਾ ਬਾਸਮਤੀ ਨਾਲੋਂ। ਬਾਸਮਤੀ ਦੇ ਵਿੱਚ ਇਹ ਹੈ ਕਿ ਥੋੜ੍ਹਾ ਜਿਹਾ ਜਿਹੜੀ ਗੋਭ ਵਾਲੀ ਸੁੰਡੀ ਇਹਦਾ ਹਮਲਾ ਵੀ ਵੱਧ ਹੁੰਦਾ ਅਤੇ ਤੇਜ਼ੀ ਨਾਲ ਵੱਧਦੀ ਆ, ਅਤੇ ਇਹ 'ਤੇ ਝਾੜ 'ਤੇ ਬੜਾ ਜਿਹੜਾ ਕਸਾਰਾ ਇਸ ਚੀਜ਼ ਦਾ ਲੱਗ ਸਕਦਾ। ਸੋ ਆਪਾਂ ਹੁਣ ਤੋਂ ਹੀ ਜਿਹੜਾ ਹੈਗਾ ਫਸਲ ਦਾ ਨਿਰੀਖਣ ਕਰਨਾ, ਪਰ ਇਹ ਨਹੀਂ ਕਿ ਆਪਾਂ ਪਹਿਲਾਂ ਹੀ ਪਾ ਦਈਏ ਕਿ ਆਪਾਂ ਨੇ ਸੁੰਡੀ ਆਵੇ ਨਾ। ਇਕਨੋਮਿਕ ਥ੍ਰੈਸ਼ੋਲਡ ਲੈਵਲ ਦੇਖਣਾ ਹੁੰਦਾ, ਕਿਉਂਕਿ ਜੇ ਆਪਾਂ ਥੱਲੇ ਦਾਣੇਦਾਰ ਜ਼ਹਿਰ ਪਾ ਦਿਆਂਗੇ ਨਾ, ਥੱਲਿਓਂ ਆਪਣੇ ਸਾਰੇ ਮਿੱਤਰ ਕੀੜੇ ਵਗੈਰਾ ਵੀ ਜਾਂ ਜੋ ਵੀ ਜਿਹੜੇ ਸੂਖਮ ਜੀਵ ਆ ਜਿਨ੍ਹਾਂ ਨੇ ਕਿਰਿਆਵਾਂ ਕਰਨੀਆਂ, ਫਸਲ ਨੂੰ ਅਪਟੇਕ ਕਰਾਉਣੀ ਜਾਂ ਜੜ੍ਹਾਂ ਨੂੰ ਹਵਾਦਾਰ ਕਰਨਾ, ਹਵਾ ਦੀ ਮੂਵਮੈਂਟ ਕਰਨੀ, ਉਹ ਸਾਰੇ ਖਤਮ ਹੋ ਜਾਂਦੇ ਆ।
ਇਸ ਕਰਕੇ ਜਿਹੜੀਆਂ ਦਾਣੇਦਾਰ ਕੀਟਨਾਸ਼ਕਾਂ ਜਿਹੜੀਆਂ ਬਾਸਮਤੀ 'ਚ ਰਿਕਮੈਂਡਡ ਨੇ, ਉਹਦੇ ਵਿੱਚ ਆਪਾਂ ਜਿਹੜੀ ਫਟੇਰਾ ਹੈ, ਕਲੋਰਐਂਟਰਾਨੀਲੀਪਰੋਲ ਚਾਰ ਪੁਆਇੰਟ ਚਾਰ ਜੀ ਆਰ ਹੈ, ਇਹ ਚਾਰ ਕਿੱਲੋ ਫਟੇਰਾ ਵਰਤਣੀ ਹੁੰਦੀ ਆਪਾਂ। ਜਿਹੜੀ ਆਪਾਂ ਕੈਲਡਾਨ ਪਡਾਨ ਵਗੈਰਾ ਹੈਗੀ ਆ, ਉਹ ਆਪਾਂ ਦਸ ਕਿੱਲੋ ਪਾਉਣੀ ਹੁੰਦੀ। ਕਈ ਵਾਰ ਕਿਸਾਨ ਵੀਰ ਜਿਹੜੀ ਪਦਾਨ ਆ ਉਹ ਪੰਜ ਛੇ ਕਿੱਲੋ ਤੱਕ, ਸੱਤ ਕਿੱਲੋ ਤੱਕ ਪਾਉਂਦੇ। ਦਸ ਕਿੱਲੋ ਦੀ ਰਿਕਮੈਂਡੇਸ਼ਨ ਆ ਬਾਸਮਤੀ ਦੇ ਵਿੱਚ। ਜਿਹੜੀ ਰੀਜੈਂਟ ਆ ਉਹ ਛੇ ਕਿੱਲੋ ਪਾਉਣੀ ਹੁੰਦੀ ਆ, ਫਿਪਰੋਨਿਲ ਟੈਕਨੀਕਲ ਆ ਜਿਹੜਾ। ਅਤੇ ਇਹ ਆਪਾਂ ਕੋਸ਼ਿਸ਼ ਕਰਨੀ ਆ ਜਦੋਂ ਆਪਾਂ ਵਰਤਣੀ ਆ। ਕਈ ਕਿਸਾਨ ਵੀਰ ਆ ਜਿਹੜੇ ਨੰਗੇ ਹੱਥਾਂ ਦੇ ਨਾਲ ਹੀ ਜਿਹੜੇ ਹੈਗੇ ਆ ਕੀਟਨਾਸ਼ਕ ਜ਼ਹਿਰ ਪਾਉਂਦੇ ਰਹਿੰਦੇ ਆ। ਹੱਥਾਂ 'ਤੇ ਦਸਤਾਨੇ ਜ਼ਰੂਰ ਚੜ੍ਹਾਓ ਅਤੇ ਉਦੋਂ ਬਾਅਦ ਜਿਹੜੇ ਹੈਗੇ ਕੀਟਨਾਸ਼ਕ ਆਪਾਂ ਵਰਤਣੇ ਆ। ਇਹਨਾਂ ਦੇ ਵਿੱਚੋਂ ਤੁਸੀਂ ਚਾਹੇ ਸਪਰੇਅ ਕਰ ਲਓ, ਸਪਰੇਅ ਦੇ ਵਿੱਚ ਜਿਵੇਂ ਫੇਮ ਆ, ਟਕੂਮੀ ਆ, ਮੋਟਰ ਆ ਜਾਂ ਕੋਰਾਜਨ ਆ, ਅਤੇ ਜਾਂ ਫਿਰ ਦਾਣੇਦਾਰ ਕੀਟਨਾਸ਼ਕ ਪਾ ਲਓ ਬਾਸਮਤੀ ਵਾਸਤੇ। ਝੋਨੇ ਦੇ ਵਿੱਚ ਪਰ ਆਪਾਂ ਸਪਰੇਅ ਕਰਨੀ ਆ। ਕੋਸ਼ਿਸ਼ ਕਰੋ ਤੁਸੀਂ ਨਾ, ਮਤਲਬ ਇੱਕ ਸਿੱਧਾ ਹਿਸਾਬ ਲਾ ਲਈਏ, ਪੰਤਾਲੀ ਪੰਜਾਹ ਦਿਨ 'ਤੇ ਜਾ ਕੇ ਬਾਸਮਤੀ ਆਪਦੀ ਫਸਲ ਚੈੱਕ ਕਰਦੇ ਰਹੋ, ਖਾਸ ਤੌਰ 'ਤੇ ਅਠਾਰਾਂ ਸੰਤਾਲੀ, ਪੰ ਚਾਲੀ ਕੁ ਦਿਨ 'ਤੇ ਜਾ ਕੇ ਅਠਾਰਾਂ ਸੰਤਾਲੀ, ਪੰਦਰਾਂ ਸੌ ਨੌ, ਸੋਲਾਂ ਬਾਨਵੇਂ ਵਗੈਰਾ, ਇਹਨਾਂ ਨੂੰ ਚਾਲੀ ਕੁ ਦਿਨ 'ਤੇ ਜਾ ਕੇ ਪੈਂਤੀ ਚਾਲੀ ਦਿਨ 'ਤੇ ਚੈੱਕ ਕਰਦੇ ਰਹੋ, ਕਿਉਂਕਿ ਘੱਟ ਸਮੇਂ ਵਾਲੀਆਂ ਕਿਸਮਾਂ। ਜਿਹੜੀ ਤੁਹਾਡੀ ਮੁੱਛਲ ਵਗੈਰਾ ਹੈਗੀਆਂ ਨੇ, ਉਹਦੇ ਵਿੱਚ ਤਾਂ ਆਪਾਂ ਨੂੰ ਰੋਗ ਵੱਧ ਆਉਂਦੇ ਆ, ਬਿਮਾਰੀਆਂ ਦਾ ਜਿਹੜਾ ਘਰ ਕਿਸਮ ਆ ਉਹ। ਜਿਹੜੀ ਗੋਭ ਦੀ ਸੁੰਡੀ ਆ, ਉਹ ਤੁਸੀਂ ਚੈੱਕ ਕਰੋ ਜਾ ਕੇ ਪੰਜਾਹ ਦਿਨ 'ਤੇ, ਪਚਵੰਜਾ ਦਿਨ 'ਤੇ ਜਾ ਕੇ, ਉਹ ਲੰਬੇ ਸਮੇਂ ਵਾਲੀ ਕਿਸਮ। ਅਤੇ ਆਪਣੇ ਗੋਭਾਂ ਸੁੱਕੀਆਂ, ਜਿਹੜੇ ਮੁੰਜਰਾਂ ਨਾ ਸੁੱਕੀਆਂ ਨਿਕਲਣ, ਤਾਂ ਉਸ ਟਾਈਮ ਦੇ ਉੱਤੇ ਜਾ ਕੇ ਆਪਾਂ ਜਿਹੜੀ ਹੈਗੀ ਸਪਰੇਅ ਕਰਨੀ ਹੈ। ਚਾਹੇ ਤੁਸੀਂ ਦਾਣੇਦਾਰ ਕੀਟਨਾਸ਼ਕ ਪਾਉਣੀ ਬਾਸਮਤੀ ਵਿੱਚ, ਪਰ ਸਿਫਾਰਸ਼ ਕੀਟਨਾਸ਼ਕ ਹੀ ਵਰਤੋ, ਬਿਨਾਂ ਜ਼ਰੂਰਤ ਨਾ ਵਰਤੋ ਅਤੇ ਡੋਜ਼ ਆ ਜਿਹੜੀ ਉਹ ਜ਼ਿਆਦਾ ਨਾ ਪਾਓ। ਫੇਮ ਵੀਹ ਐਮ ਐਲ ਆ, ਕੋਰਾਜਨ ਸੱਠ ਐਮ ਐਲ ਆ, ਟਕੂਮੀ ਪੰਜਾਹ ਗ੍ਰਾਮ, ਮੋਟਰ ਇੱਕ ਸੌ ਸੱਤਰ ਗ੍ਰਾਮ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਮਿਹਰਬਾਨੀ, ਖੁਸ਼ ਰਹੋ, ਖੁਸ਼ਹਾਲ ਰਹੋ।